ਦੋਸਤੋ, ਤੁਸੀਂ ਅੰਬਾਨੀ ਦੇ ਪੁੱਤ ਦੇ ਵਿਆਹ ਦੀਆਂ ਖਬਰਾਂ ਬਹੁਤ ਸੁਣੀਆਂ ਹੈ ਔਰ ਉਹਦੇ ਤੇ ਹੁੰਦਾ ਖਰਚਾ ਤੇ ਉਹਦੇ ਤੇ ਪਹੁੰਚੇ ਹੋਏ ਸੈਲੀਬ੍ਰਿਟੀਆਂ ਨੂੰ ਵੇਖ ਕੇ ਤੁਹਾਨੂੰ ਇਹ ਵੀ ਲੱਗਦਾ ਹੋਣਾ ਵੀ ਸ਼ਾਇਦ ਇਹ ਦੁਨੀਆ ਦਾ ਸਭ ਤੋਂ ਮਹਿੰਗਾ ਵਿਆਹ ਹੈ। ਬਹੁਤ ਲੋਕ ਇਹਨੂੰ ਕਹਿ ਵੀ ਰਹੇ ਆ ਵੀ ਇਹ ਦੁਨੀਆ ਦਾ ਸਭ ਤੋਂ ਮਹਿੰਗਾ ਵਿਆਹ ਹੈ। ਸਾਰਾ ਬਾਲੀਵੁੱਡ ਤੇ ਸਾਰਾ ਹਾਲੀਵੁੱਡ ਅੰਬਾਨੀ ਦੇ ਪੁੱਤ ਦੇ ਵਿਆਹ ਤੇ ਪਹੁੰਚਿਆ ਹੈ। ਕਈ ਤਰ੍ਹਾਂ ਦੇ ਰੰਗ ਰੂਪ ਸਾਨੂੰ ਵੇਖਣ ਨੂੰ ਲੋਕਾਂ ਦੇ ਮਿਲੇ ਉੱਥੇ। ਪਰ ਤੁਹਾਨੂੰ ਅਸੀਂ ਯਾਦ ਕਰਾ ਦਈਏ ਵੀ ਇਹ ਦੁਨੀਆ ਦਾ ਸਭ ਤੋਂ ਮਹਿੰਗਾ ਵਿਆਹ ਨਹੀਂ, ਦੁਨੀਆ ਦਾ ਸਭ ਤੋਂ ਮਹਿੰਗਾ ਵੀ ਇੱਕ ਸਿੱਖ ਸਰਦਾਰ ਨੇ ਕੀਤਾ ਸੀਗਾ ਵਿਆਹ। ਉਹ ਸੀਗਾ ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਕੰਵਰ ਨੌ ਨਿਹਾਲ ਦਾ ਵਿਆਹ, ਜਿਹਦਾ ਖਰਚਾ ਔਰ ਜਿਹਦੀ ਸ਼ਾਨੋ ਸ਼ੌਕਤ ਦੇਖ ਕੇ ਲੋਕ ਹੈਰਾਨ ਰਹਿ ਗਏ ਸੀਗੇ। ਉਹਦੇ ਵਿੱਚ ਲਗਭਗ 5 ਲੱਖ ਦੇ ਕਰੀਬ ਬਰਾਤ ਸੀਗੀ। ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਦੇ ਵਿਆਹ ਦੇ, ਕੰਵਰ ਨੌ ਨਿਹਾਲ ਦੇ ਵਿਆਹ ਦੇ ਵਿੱਚ 5 ਲੱਖ ਦੇ ਕਰੀਬ ਤਾਂ ਬਰਾਤ ਸੀਗੀ ਤੇ 60 ਮੁਲਕਾਂ ਦੇ ਸ਼ਾਸਕ ਆਏ ਹੋਏ ਸੀ, ਰਾਜੇ। ਉਹਦੇ ਵਿੱਚ ਇੱਕ ਅੰਗਰੇਜ਼ ਗਵਰਨਰ ਜਨਰਲ ਨੂੰ ਵੀ ਸੱਦਿਆ ਗਿਆ ਸੀ, ਇੱਕ ਆਗਰੇ ਦੇ ਗਵਰਨਰ ਜਨਰਲ ਨੂੰ ਵੀ ਸੱਦਿਆ ਗਿਆ ਸੀ ਔਰ ਅੰਗਰੇਜ਼ਾਂ ਦੀ ਫੌਜ ਦਾ ਕਮਾਂਡਰ ਇਨ ਚੀਫ, ਉਹਨੂੰ ਵੀ ਸੱਦਾ ਭੇਜਿਆ ਗਿਆ ਸੀਗਾ। ਦੋਨੋਂ ਗਵਰਨਰ ਜਨਰਲ ਨਹੀਂ ਆਏ, ਪਰ ਅੰਗਰੇਜ਼ਾਂ ਦੀ ਫੌਜ ਦਾ ਕਮਾਂਡਰ ਇਨ ਚੀਫ ਵਿਆਹ ਦੇ ਉੱਪਰ ਪਹੁੰਚਦਾ ਹੈ, ਜਿਹਦਾ ਨਾਮ ਹੁੰਦਾ ਹੈਨਰੀ ਫੇਨ। ਠੀਕ ਹੈ, ਉਹ ਤੇ ਉਹਦਾ ਪੁੱਤਰ ਵੀ ਵਿਆਹ ਬਾਰੇ ਦੱਸਦੇ ਆ ਫਿਰ ਕਿੱਦਾਂ ਦਾ ਵਿਆਹ ਸੀਗਾ, ਤੇ ਹੋਰ ਵੀ ਬਹੁਤ ਸਾਰੇ ਇਤਿਹਾਸਕਾਰਾਂ ਨੇ ਦੱਸਿਆ। ਅੱਜ ਤੁਹਾਨੂੰ ਉਸ ਵਿਆਹ ਬਾਰੇ ਜਾਣਕਾਰੀ ਦਿੰਦੇ ਆ। ਉਸ ਦੇ ਵਿੱਚ ਕਰੀਬ ਤਕਰੀਬਨ 5 ਲੱਖ ਦੇ ਬਰਾਤੀ ਸੀਗੇ ਔਰ ਉਦੋਂ ਵੀ ਕਈ ਲੱਖਾਂ ਗੁਣਾ ਆਮ ਜਨਤਾ ਸੀਗੀ ਵਿਆਹ ਨੂੰ ਵੇਖਣ ਵਾਲੀ। ਵਿਆਹ ਸੀਗਾ ਸਰਦਾਰ ਸ਼ਾਮ ਸਿੰਘ ਅਟਾਰੀ ਦੀ ਪੁੱਤਰੀ ਦੇ ਨਾਲ, ਬੀਬੀ ਨਾਨਕੀ ਦੇ ਨਾਲ, ਕੰਵਰ ਨੌ ਨਿਹਾਲ ਦਾ। ਤੇ ਜਦੋਂ ਸਭ ਤੋਂ ਪਹਿਲਾਂ ਉਹ ਕਹਿੰਦੇ ਵੀ ਨਿਉਂਦਰੇ ਦੀ ਰਸਮ ਹੁੰਦੀ ਆ, ਜਿਹਦੇ ਵਿੱਚ ਬਹੁਤ ਸਾਰੇ ਲਗਭਗ ਸਿੰਧ ਤੋਂ ਲੈ ਕੇ ਤੇ ਸਤਲੁਜ ਦਰਿਆ ਤੱਕ ਸਾਰੇ ਮਹਾਰਾਜੇ, ਰਾਜੇ, ਮਹਾਰਾਜੇ, ਅਮੀਰ, ਵਜ਼ੀਰ ਸਾਰੇ ਆਏ ਹੋਏ ਸੀਗੇ ਵਿਆਹ ਦੇ ਉੱਪਰ ਔਰ ਸਾਰਿਆਂ ਨੇ ਨਿਉਂਦਰਾ ਦਿੱਤਾ ਸੀਗਾ ਕੰਵਰ ਨੌ ਨਿਹਾਲ ਨੂੰ, ਜਿਹਨੂੰ ਆਪਾਂ ਅੱਜ ਨਿਉਂਦਾ ਕਹਿੰਦੇ ਆ। ਤੇ ਉਹ ਨਿਉਂਦਰਾ ਹੀ ਕਹਿੰਦੇ ਉਹਨੂੰ ਉਸ ਸਮੇਂ ਦੇ 50 ਲੱਖ ਰੁਪਏ ਦਾ ਹੋਇਆ ਸੀਗਾ। ਤੇ ਉਸ ਸਮੇਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਸੋਨੇ ਦੀ ਕੀਮਤ 7 ਰੁਪਏ ਤੋਲਾ ਸੀਗੀ। ਤੇ ਉਦੋਂ ਵੇਖੋ ਵੀ 50 ਲੱਖ ਰੁਪਏ ਨਿਉਂਦਰੇ ਦੀ ਕੀਮਤ ਕਿੰਨੀ ਹੋਏਗੀ। ਤੇ ਇੱਕ ਹੋਰ ਹੈਰਾਨੀ ਦੀ ਗੱਲ ਦੱਸਦੇ ਹਾਂ ਵੀ ਉਸ ਸਮੇਂ ਰੁਪਏ ਦੀ ਕੀਮਤ ਡਾਲਰ ਨਾਲੋਂ ਤੇ ਪੌਂਡ ਨਾਲੋਂ ਕਈ ਗੁਣਾ ਵੱਧ ਸੀ। ਮਹਾਰਾਜਾ ਰਣਜੀਤ ਸਿੰਘ ਦੇ ਦੁਆਰਾ ਚਲਾਏ ਹੋਏ ਇੱਕ ਨਾਨਕਸ਼ਾਹੀ ਸਿੱਕੇ ਦੇ 13 ਪਾਉਂਡ ਬਣਦੇ ਸੀਗੇ, 13 ਡਾਲਰ ਬਣਦੇ ਸੀਗੇ।
ਇਸ ਤਰ੍ਹਾਂ ਉਸ ਤੋਂ ਅੱਗੇ ਜਦੋਂ ਵਿਆਹ ਦੀ ਰਸਮ ਸ਼ੁਰੂ ਹੁੰਦੀ ਆ ਤਾਂ ਹਾਥੀ ਸਜਾਏ ਜਾਂਦੇ ਆ, ਅਮੀਰ ਸਰਦਾਰ ਹਾਥੀਆਂ ਉੱਪਰ ਬੈਠਦੇ ਆ ਤੇ ਔਰ ਹਰੇਕ ਹਾਥੀ ਦੇ ਉੱਪਰ ਕਹਿੰਦੇ ਵੀ ਮਹਾਰਾਜਾ ਰਣਜੀਤ ਸਿੰਘ ਨੇ 2-2 ਹਜ਼ਾਰ ਦੇ ਸੋਨੇ ਦੇ ਸਿੱਕਿਆਂ ਦੀਆਂ ਥਾਲੀਆਂ ਰਖਵਾਈਆਂ ਸੀਗੀਆਂ, ਵੀ ਰਸਤੇ ਦੇ ਵਿੱਚ ਜਾਂਦੇ ਜਿਹੜੇ ਇਹ ਰਾਜੇ ਮਹਾਰਾਜੇ ਇਹ ਪੈਸਿਆਂ ਦੀ ਵਰਖਾ ਕਰਦੇ ਜਾਣ। ਔਰ ਤੇ ਅੰਮ੍ਰਿਤਸਰ ਤੋਂ ਲੈ ਕੇ, ਅੰਮ੍ਰਿਤਸਰ ਦੇ ਵਿੱਚ ਇਹ ਸ਼ੁਭ ਕਾਰਜ ਕੀਤਾ ਗਿਆ ਸੀ ਵਿਆਹ ਦਾ, ਅੰਮ੍ਰਿਤਸਰ ਤੋਂ ਲੈ ਕੇ ਅਟਾਰੀ ਵਾਲਾ ਤੱਕ 12 ਕਿਲੋਮੀਟਰ ਦਾ ਰਸਤਾ ਸੀਗਾ ਤੇ ਉੱਥੋਂ ਤੱਕ ਪੈਸਿਆਂ ਦੀ ਵਰਖਾ ਹੀ ਹੁੰਦੀ ਗਈ। ਤੇ ਮਹਾਰਾਜਾ ਰਣਜੀਤ ਸਿੰਘ ਨੇ ਆਪ ਕਹਿੰਦੇ ਵੀ ਉਹ ਆਪਦੇ ਇੰਦਰਗਜ ਹਾਥੀ ਦੇ ਉੱਪਰ ਸਵਾਰ ਸੀਗੇ ਤੇ ਉਹਦੇ ਨਾਲ commander in chief Henry Fane ਸੀਗਾ ਤੇ ਮਹਾਰਾਜਾ ਰਣਜੀਤ ਸਿੰਘ ਨੇ ਦੋਨਾਂ ਹੱਥਾਂ ਦੇ ਨਾਲ ਸੋਨੇ ਦੀਆਂ ਬੁੱਧਕੀਆਂ ਦੀ ਵਰਖਾ ਕੀਤੀ ਸੀਗੀ, ਸੋਨੇ ਦੀਆਂ ਬੁੱਧਕੀਆਂ, ਜਿਹਦੀ ਕੀਮਤ 5 ਰੁਪਏ ਸੀਗੀ। ਤੇ ਉਦੋਂ ਪਹਿਲਾਂ ਜਦੋਂ ਬਰਾਤ ਤੁਰਦੀ ਆ, ਬਰਾਤ ਤੋਂ ਪਹਿਲਾਂ ਵੀ ਕਹਿੰਦੇ ਵੀ ਜਿਹੜਾ ਸਿਹਰਾ ਬਣਾਇਆ ਗਿਆ ਸੀ ਨਾ ਕੰਵਰ ਨੌ ਨਿਹਾਲ ਲਈ, ਹੀਰਿਆਂ ਦਾ ਜੜਿਆ, ਬਹੁਤ ਮਹਿੰਗੇ ਹੀਰਿਆਂ ਦਾ ਜੜਿਆ ਬਣਾਇਆ ਗਿਆ ਸੀ, ਜਿਹਦੀ ਕੀਮਤ ਬੇਸ਼ੁਮਾਰ ਲੱਖਾਂ ਹੀ ਸੀਗੀ, ਕਰੋੜਾਂ ਹੀ ਸੀਗੀ। ਤੇ ਉਹਨੂੰ ਉਹ ਕਹਿੰਦੇ ਵੀ ਜਦੋਂ ਸਿਹਰਾ ਦੇਖਦੇ ਮਹਾਰਾਜਾ ਰਣਜੀਤ ਸਿੰਘ ਤਾਂ ਸਿਹਰਾ ਉਹਨਾਂ ਨੂੰ ਇੰਨਾ ਪਸੰਦ ਆ ਜਾਂਦਾ, ਉਹ ਕਹਿੰਦੇ ਵੀ ਇਹ ਸਿਹਰਾ ਮੇਰੇ ਪੋਤਰੇ ਦੇ ਲਾਇਕ ਨਹੀਂਗਾ, ਮੈਂ ਆਪਦੇ ਪੋਤਰੇ ਲਈ ਹੋਰ ਸਿਹਰਾ ਬਣਵਾਵਾਂਗਾ, ਇਹ ਸਿਹਰਾ ਗੁਰੂ ਸਾਹਿਬ ਦੇ ਲਾਇਕ ਹੈ। ਤੇ ਉਹ ਸਿਹਰਾ ਉਹਨਾਂ ਨੇ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਵਿੱਚ ਚੜ੍ਹਾਤਾ ਸੀ। ਉਹ ਸਿਹਰਾ ਉੱਥੇ ਅੱਜ ਵੀ ਮੌਜੂਦ ਹੈ, ਹੀਰਿਆਂ ਨਾਲ ਜੜਿਆ ਹੋਇਆ। ਉਸ ਤੋਂ ਬਾਅਦ ਜਿਵੇਂ ਜਿਵੇਂ ਬਰਾਤ ਕਹਿੰਦੇ ਵੀ ਤੁਰਦੀ ਹੈ ਤੇ ਉਹ ਪੈਸਿਆਂ ਦੀ ਵਰਖਾ ਹੁੰਦੀ ਹੈ, ਸੋਨੇ ਦੀ ਵਰਖਾ ਹੁੰਦੀ ਹੈ। ਉਹਨਾਂ ਦਿਨਾਂ ਦੇ ਵਿੱਚ ਕਹਿੰਦੇ ਵੀ ਜਦੋਂ ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਦੇ ਵਿਆਹ ਦੇ ਜਿਹੜੇ ਦਿਨ ਸੀਗੇ, ਉਹਨਾਂ ਦਿਨਾਂ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਕਿਸੇ ਨੇ ਵੀ ਚੁੱਲ੍ਹੇ ਅੱਗ ਨਹੀਂ ਸੀ ਪਾਈ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਨੇ ਇਸ ਤਰੀਕੇ ਨਾਲ ਲੰਗਰ ਦਾ ਪ੍ਰਬੰਧ ਕੀਤਾ ਹੋਇਆ ਸੀ ਵੀ ਸਾਰੀ ਸੰਗਤ, ਲੱਖਾਂ ਲੋਕ ਉੱਥੋਂ ਲੰਗਰ ਛਕਦੇ ਸੀਗੇ। ਤੇ ਉਹ ਵਿਆਹ ਨਹੀਂ ਸਗੋਂ ਇੱਕ ਅਜਿਹਾ ਦਾਨੀ ਸਮਾਗਮ ਸੀਗਾ ਜਿਹਦੇ ਵਿੱਚ ਦਾਨ ਕੀਤਾ ਗਿਆ ਸੀ ਖੁੱਲ੍ਹ ਕੇ। ਤੇ ਉਧਰੋਂ ਜਦੋਂ ਕਹਿੰਦੇ ਵੀ ਬਰਾਤ ਪਹੁੰਚਦੀ ਆ ਤਾਂ ਉਧਰੋਂ ਸ਼ਾਮ ਸਿਉਂ ਅਟਾਰੀ ਵੀ ਘੱਟ ਨਹੀਂ ਹੁੰਦਾਗਾ। ਉਹਨੇ ਵੀ ਤਕਰੀਬਨ ਪੂਰੇ ਵਿਆਹ ਦੇ ਉੱਪਰ ਉਹਦਾ ਖਰਚਾ 20 ਲੱਖ ਦੇ ਕਰੀਬ ਆਇਆ ਸੀਗਾ। ਤੇ ਉਹਨੇ ਵੀ ਕਹਿੰਦੇ ਵੀ ਦਿਲ ਖੋਲ੍ਹ ਕੇ ਸਵਾਗਤ ਕੀਤਾ ਸੀਗਾ ਮਹਾਰਾਜਾ ਰਣਜੀਤ ਸਿੰਘ ਤੇ ਜਿਹੜੀ 5 ਲੱਖ ਬਰਾਤ ਅਟਾਰੀ ਪਿੰਡ ਪਹੁੰਚੀ ਸੀਗੀ। ਤਾਂ ਜਿਹੜੇ ਦੋ ਡੋਗਰੇ ਸਰਦਾਰ ਸੀਗੇ ਮਹਾਰਾਜਾ ਰਣਜੀਤ ਸਿੰਘ ਦੇ, ਜਿਹੜੇ ਖਾਸ ਦਰਬਾਰ ਦੇ ਵਿੱਚ ਰਹਿੰਦੇ ਸੀਗੇ, ਧਿਆਨ ਸਿੰਘ ਡੋਗਰਾ ਤੇ ਉਹਦਾ ਪੁੱਤਰ ਹੀਰਾ ਸਿੰਘ ਡੋਗਰਾ, ਉਹ ਕਹਿੰਦੇ ਵੀ ਵਿਸ਼ੇਸ਼ ਤੌਰ ਤੇ ਸਜੇ ਹੋਏ ਸੀ। ਉਹਨਾਂ ਦੀ ਸਜਾਵਟ ਨੂੰ, ਉਹਨਾਂ ਦੀ ਸੁੰਦਰਤਾ ਨੂੰ ਵੇਖ ਕੇ ਸਾਰੇ ਦੰਗ ਰਹਿ ਗਏ ਸੀਗੇ।
ਹੀਰਾ ਸਿੰਘ ਡੋਗਰਾ ਤਾਂ ਕਹਿੰਦੇ ਵੀ ਸਿਰ ਤੋਂ ਲੈ ਕੇ ਪੈਰਾਂ ਤੱਕ ਹੀਰਿਆਂ ਨਾਲ ਜੜਿਆ ਹੋਇਆ ਸੀਗਾ। ਮਹਾਰਾਜਾ ਉੱਤੇ ਬਹੁਤ ਖੁਸ਼ ਸੀਗਾ। ਉਹਦੇ ਹੱਥ, ਉਹਦੀ ਧੌਣ, ਉਹਦੀ ਦਸਤਾਰ, ਉਹਦੀਆਂ ਲੱਤਾਂ, ਉਹਦੇ ਪੈਰ ਸਾਰੇ ਹੀਰਿਆਂ ਨਾਲ ਜੜੇ ਹੋਏ ਸੀਗੇ। ਤੇ ਉਸ ਤੋਂ ਬਾਅਦ ਜਿਹੜੇ ਘੋੜੇ ਦੇ ਉੱਪਰ ਕੰਵਰ ਨੌ ਨਿਹਾਲ ਸਵਾਰ ਸੀਗਾ ਲਾੜਾ ਬਣ ਕੇ, ਤਾਂ ਉਹ ਵੀ ਪੂਰਾ ਸੋਨੇ ਦੇ ਨਾਲ ਮੜ੍ਹਿਆ ਹੋਇਆ ਸੀਗਾ। ਘੋੜੇ ਦੀ ਪੂਛ ਤੱਕ ਸੋਨਾ ਲੱਗਾ ਹੋਇਆ ਸੀਗਾ, ਥੱਲੇ ਤੱਕ ਸੋਨੇ ਦੇ ਨਾਲ ਮੜ੍ਹਿਆ ਹੋਇਆ ਸੀਗਾ। ਤੇ ਜਿਹੜਾ ਕਹਿੰਦੇ ਵੀ ਦਾਜ ਦਿੱਤਾ ਗਿਆ ਨਾ ਸ਼ਾਮ ਸਿੰਘ ਅਟਾਰੀ ਵੱਲੋਂ ਆਪਦੀ ਧੀ ਨਾਨਕੀ ਨੂੰ, ਉਹ ਦਾਜ ਦੇ ਵਿੱਚ ਕਹਿੰਦੇ ਵੀ 101 ਘੋੜੇ ਸੋਨੇ ਚਾਂਦੀ ਦੇ ਲੱਦੇ ਹੋਏ ਸੀਗੇ ਤੇ ਉਹਦੇ ਵਿੱਚ 101 ਮੱਝਾਂ, 101 ਗਾਵਾਂ, 101 ਬਲਦ, 11 ਹਾਥੀ ਤੇ 10 ਊਠ ਦਿੱਤੇ ਹੋਏ ਸੀਗੇ। ਤੇ ਜਿਹੜੇ ਉਹ ਕਹਿੰਦੇ ਵੀ ਰਹਿਣ ਵਾਸਤੇ, ਰਾਜੇ ਮਹਾਰਾਜਿਆਂ ਦੇ ਰਹਿਣ ਵਾਸਤੇ ਮਹਾਰਾਜਾ ਰਣਜੀਤ ਸਿੰਘ ਨੇ ਅਲੱਗ-ਅਲੱਗ ਇੱਕ ਵਿਸ਼ੇਸ਼ ਤੌਰ ਤੇ ਤੰਬੂ ਬਣਵਾਏ ਹੋਏ ਸੀਗੇ, ਜਿਨ੍ਹਾਂ ਵਿੱਚ 30 ਤਰ੍ਹਾਂ ਦੇ ਪਸ਼ਮੀਨੇ ਦੇ ਕੱਪੜੇ ਲੱਗੇ ਹੋਏ ਸੀਗੇ ਤੇ ਪਸ਼ਮੀਨੇ ਦੇ ਕੱਪੜਿਆਂ ਦੇ ਕੀਮਤ ਲੱਖਾਂ ਰੁਪਏ ਸੀਗੀ। ਇਸ ਤਰੀਕੇ ਨਾਲ ਸੀਗਾ ਉਹ ਅਮੀਰ ਵਿਆਹ। ਤੇ ਉਹ ਕਹਿੰਦੇ ਵੀ 50 ਲੱਖ ਦੇ ਕਰੀਬ ਤਾਂ ਨਿਉਂਦਰਾ ਇਕੱਠਾ ਹੋਇਆ ਔਰ ਪੂਰੇ ਵਿਆਹ ਦੇ ਉੱਪਰ ਤਕਰੀਬਨ ਮਹਾਰਾਜਾ ਰਣਜੀਤ ਸਿੰਘ ਦਾ 2 ਕਰੋੜ, ਉਸ ਸਮੇਂ ਦਾ 2 ਕਰੋੜ ਖਰਚਾ ਆਇਆ ਸੀਗਾ। ਤੇ ਉਸ ਸਮੇਂ ਦਾ 2 ਕਰੋੜ ਹਿਸਾਬ ਲਾ ਲਓ ਵੀ ਉਸ ਸਮੇਂ 7 ਰੁਪਏ ਤੋਲੇ ਦੀ ਕੀਮਤ ਸੀਗੀ ਸੋਨੇ ਦੀ, 7 ਰੁਪਏ ਦਾ ਤੋਲਾ ਆ ਜਾਂਦਾ ਸੀਗਾ ਸੋਨੇ ਦਾ। ਤੇ 1 ਰੁਪਏ ਦੇ 13 ਪਾਉਂਡ ਬਣਦੇ ਸੀਗੇ ਉਸ ਸਮੇਂ। ਤੇ ਜਿਹੜਾ ਕਹਿੰਦੇ ਵੀ ਦਾਜ ਦਿੱਤਾ ਗਿਆ ਸੀਗਾ ਨਾ, ਧੀ ਦੀਆਂ ਵਰੀਆਂ ਸੀਗੀਆਂ, ਉਹਨਾਂ ਨੂੰ 1 ਏਕੜ ਦੇ ਵਿੱਚ ਵਿਛਾਇਆ ਗਿਆ ਸੀ, ਇੰਨੀਆਂ ਵਰੀਆਂ ਦਿੱਤੀਆਂ ਗਈਆਂ ਸੀਗੀਆਂ। ਤੇ 500 ਸ਼ਾਲਾਂ ਦਿੱਤੀਆਂ ਗਈਆਂ ਸੀ ਪਸ਼ਮੀਨੇ ਦੇ ਵਰਕ ਵਾਲੀਆਂ, ਜਿਨ੍ਹਾਂ ਦੀ ਕੀਮਤ ਲੱਖਾਂ ਰੁਪਏ ਦੇ ਵਿੱਚ ਸੀਗੀ। ਤੇ ਇਸ ਤੋਂ ਬਿਨਾਂ ਇੱਕ ਵਿਸ਼ੇਸ਼ ਸਮਾਗਮ, 12 ਨਾਮਾ ਸਮਾਗਮ ਕਰਾਇਆ ਗਿਆ ਸੀ। 7 ਤਰੀਕ ਨੂੰ ਬਰਾਤ ਰਵਾਨਾ ਹੁੰਦੀ ਹੈ, ਅਟਾਰੀ ਪਿੰਡ ਪਹੁੰਚਦੀ ਹੈ ਔਰ ਅਟਾਰੀ ਪਿੰਡ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਵਿਸ਼ੇਸ਼ ਤੌਰ ਤੇ ਇੱਕ ਪ੍ਰੋਗਰਾਮ, ਜਿਹੜਾ ਕਿ ਇਤਿਹਾਸ ਦੇ ਵਿੱਚ ਕਦੇ ਨਾ ਭੁੱਲਣ ਵਾਲਾ ਪ੍ਰੋਗਰਾਮ ਸੀ, ਜਿਹਨੂੰ ਪੜ੍ਹ ਕੇ ਸਾਰੇ ਇਤਿਹਾਸਕਾਰ ਦੰਗ ਰਹਿ ਜਾਂਦੇ ਆ, ਜਿਹਨੂੰ ਦੇਖ ਕੇ ਉਸ ਸਮੇਂ ਦੇ ਰਾਜੇ, ਮਹਾਰਾਜੇ, ਅਮੀਰ, ਵਜ਼ੀਰ, ਸ਼ਾਸਕ, ਅੰਗਰੇਜ਼, ਕਮਾਂਡਰ ਇਨ ਚੀਫ ਸੈਨਰੀ ਫੇਨ ਵੀ ਦੰਗ ਰਹਿ ਗਿਆ ਸੀਗਾ। ਉਹ ਸੀ 12 ਨਾਮਾ ਪ੍ਰੋਗਰਾਮ। ਉਹ ਪ੍ਰੋਗਰਾਮ ਕੀ ਸੀਗਾ? ਉਹ ਪ੍ਰੋਗਰਾਮ ਇਹ ਸੀਗਾ ਵੀ 8 ਕਿਲੋਮੀਟਰ ਦਾ ਇੱਕ ਘੇਰਾ ਬਣਾਇਆ ਹੋਇਆ ਸੀਗਾ ਇੱਕ ਘੇਰਾ ਬਣਾਇਆ ਹੋਇਆ ਸੀ 8 ਕਿਲੋਮੀਟਰ ਦਾ, ਜਿੱਥੇ ਅੱਜ ਅਟਾਰੀ ਦਾ ਰੇਲਵੇ ਸਟੇਸ਼ਨ ਆ ਉੱਥੇ, ਤੇ ਉਹਦੇ ਘੇਰੇ ਦੇ 80 ਦਰਵਾਜ਼ੇ ਰੱਖੇ ਹੋਏ ਸੀ ਔਰ ਹਰੇਕ ਦਰਵਾਜ਼ੇ ਦੇ ਉੱਪਰ ਸੈਂਕੜੇ ਸਿਪਾਹੀ ਖੜੇ ਸੀਗੇ। ਤੇ ਮਹਾਰਾਜਾ ਰਣਜੀਤ ਸਿੰਘ ਨੇ ਸਿਪਾਹੀਆਂ ਨੂੰ ਹੁਕਮ ਦਿੱਤਾ ਸੀਗਾ ਵੀ ਜਿੰਨੇ ਵੀ ਲੱਖਾਂ ਲੋਕਾਂ ਦਾ ਇਕੱਠ ਸੀਗਾ, ਜਿੰਨੇ ਵੀ ਲੋਕ ਹੈਗੇ ਨੇ, ਸਾਰਿਆਂ ਨੂੰ ਉਹਨਾਂ ਦੇ ਜੀਆਂ ਦੇ ਹਿਸਾਬ ਦੇ ਨਾਲ ਦਾਨ ਦਿੱਤਾ ਜਾਵੇ, ਭਾਵ ਕਿ ਪਰਿਵਾਰਕ ਮੈਂਬਰਾਂ ਦੇ ਹਿਸਾਬ ਨਾਲ ਦਾਨ ਦਿੱਤਾ ਜਾਵੇ ਸੋਨੇ ਦੀਆਂ ਮੋਹਰਾਂ ਦੇ ਵਿੱਚ। ਤੇ ਉਹ ਕਹਿੰਦੇ ਵੀ ਪ੍ਰਬੰਧ ਇੰਨਾ ਵਧੀਆ ਸੀਗਾ ਵੀ 80 ਦਰਵਾਜ਼ੇ ਰੱਖੇ ਹੋਏ ਸੀ ਤੇ 8 ਕਿਲੋਮੀਟਰ ਦਾ ਘੇਰਾ ਸੀਗਾ, ਤੇ ਲੋਕਾਂ ਨੂੰ ਏਦਾਂ ਬਾਹਰ ਕੱਢਦੇ ਜਾਂਦੇ ਸੀ ਉਹ ਦਰਵਾਜ਼ੇ ਦੇ ਵਿੱਚੋਂ ਸਿਪਾਹੀ, ਤੇ ਦਾਨ ਦਿੰਦੇ ਜਾਂਦੇ ਸੀ ਜੀ ਪੁੱਛ ਕੇ। ਤੇ ਤਕਰੀਬਨ ਉਹ ਕਹਿੰਦੇ ਵੀ ਉਸ ਦਿਨ 20 ਲੱਖ ਤੋਂ ਵੱਧ ਦਾਨ ਵੰਡਿਆ ਸੀਗਾ ਮਹਾਰਾਜਾ ਰਣਜੀਤ ਸਿੰਘ ਨੇ। ਉਹ ਵਿਆਹ ਨਹੀਂ ਸੀ, ਉਹ ਇੱਕ ਸਮਾਗਮ ਸੀ, ਦਾਨ ਪੁੰਨ ਦਾ ਸਮਾਗਮ। ਉਹ ਕਹਿੰਦੇ ਵੀ ਇੱਕ ਬਜ਼ੁਰਗ ਆਉਂਦਾ ਹੈ, ਜਦੋਂ ਸਾਰਾ ਦਾਨ ਦਾ ਜਿਹੜਾ ਇਹ ਕੰਮ, ਬਾਰਾਨਾਮਾ ਪ੍ਰੋਗਰਾਮ ਖਤਮ ਹੋ ਜਾਂਦਾ ਤੇ ਇੱਕ ਬਜ਼ੁਰਗ ਆਉਂਦਾ, ਉਹ ਮਹਾਰਾਜਾ ਰਣਜੀਤ ਸਿੰਘ ਦੇ ਸਾਹਮਣੇ ਆਉਂਦਾ, ਕਹਿੰਦਾ ਵੀ ਮੈਨੂੰ ਮੇਰਾ ਦਾਨ ਨਹੀਂ ਮਿਲਿਆ। ਉਹ ਕਹਿੰਦਾ ਵੀ ਤੈਨੂੰ ਤੇਰਾ ਦਾਨ ਕਿਉਂ ਨਹੀਂ ਮਿਲਿਆ? ਉਹ ਕਹਿੰਦਾ ਮੈਨੂੰ ਮੇਰੇ ਜੀਵਾਂ ਦੇ ਹਿਸਾਬ ਨਾਲ ਮੇਰਾ ਦਾਨ ਨਹੀਂ ਮਿਲਿਆ। ਉਹ ਕਹਿੰਦਾ ਵੀ ਤੇਰੇ ਜੀਵ ਕਿੰਨੇ ਆ? ਉਹ ਕੀੜਿਆਂ ਦੇ ਭੌਂ ਨਾਲ ਇਸ਼ਾਰਾ ਕਰਕੇ ਕਹਿੰਦਾ ਸਾਰੇ ਮੇਰੇ ਜੀਵ ਆ। ਇੱਕ ਫਕੀਰ ਸੀਗਾ ਉਹ। ਉਹ ਕਹਿੰਦਾ ਠੀਕ ਹੈ। ਮਹਾਰਾਜਾ ਰਣਜੀਤ ਸਿੰਘ ਹੱਸ ਪੈਂਦਾ ਏ, ਬਾਕੀ ਸਾਰੇ ਹੈਰਾਨ ਹੋ ਜਾਂਦੇ ਵੀ ਹੁਣ ਕੀ ਕਹੀ ਕੀ ਜਾਂਦਾ ਏ ਫਕੀਰ ਬਜ਼ੁਰਗ। ਮਹਾਰਾਜਾ ਰਣਜੀਤ ਸਿੰਘ ਪਰ ਹੱਸ ਪੈਂਦਾ ਉਹਦੀ ਗੱਲ ਤੇ। ਉਹ ਕਹਿੰਦਾ ਠੀਕ ਹੈ, ਤੇਰੇ ਕੋਲ ਦੋ ਰਸਤੇ ਆ, ਜਾਂ ਤਾਂ ਕਹਿੰਦਾ ਆਪਦੇ ਜੀਵ ਗਿਣ ਲਾ, ਉਹਦੇ ਹਿਸਾਬ ਨਾਲ ਤੈਨੂੰ ਦਾਨ ਦਿੱਤਾ ਜਾਊਗਾ, ਜਾਂ ਫਿਰ ਕਹਿੰਦਾ ਜਿਹੜਾ ਤੇਰੇ ਕੋਲ ਇਹ ਘੜਾ ਏ, ਇਹਨੂੰ ਕਹਿੰਦਾ ਜਿੰਨਾ ਭਰ ਸਕਦਾ ਏ ਸੋਨੇ ਦੀਆਂ ਮੋਹਰਾਂ ਨਾਲ ਭਰ ਲਾ। ਤੇ ਉਹ ਫਿਰ ਦੂਜਾ ਰਸਤਾ ਚੁਣਦਾ ਏ, ਉਹ ਆਪਦਾ ਘੜਾ ਸੋਨੇ ਦੀਆਂ ਮੋਹਰਾਂ ਨਾਲ ਭਰ ਲੈਂਦਾ ਏ। ਤੇ ਉਹ ਕਹਿੰਦੇ ਵੀ ਉਸ ਬਜ਼ੁਰਗ ਫਕੀਰ ਦੀਆਂ ਕਈ ਪੁਸ਼ਤਾਂ ਦੀ ਗਰੀਬੀ ਮਿਟ ਗਈ ਸੀਗੀ ਉਸ ਸਮੇਂ ਦੇ ਮਿਲੇ ਹੋਏ ਦਾਨ ਦੇ ਨਾਲ। ਉਹ ਸੀ ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਦੇ ਵਿਆਹ ਦਾ ਸਮਾਗਮ, ਜਿਹੜਾ ਕਿ ਇਤਿਹਾਸ ਦੇ ਵਿੱਚ ਅੱਜ ਵੀ ਸਭ ਤੋਂ ਮਹਿੰਗਾ ਵਿਆਹ ਏ, ਜਿਹਦਾ ਕੋਈ ਤੋੜ ਨਹੀਂਗਾ। ਤੇ ਜਦੋਂ ਵੀ ਕਹਿੰਦੇ ਵੀ ਜਿੰਨਾ ਟਾਈਮ ਵਿਆਹ ਦਾ ਸਮਾਗਮ ਚੱਲਿਆ, ਜਿੱਧਰ ਵੀ ਮਹਾਰਾਜਾ ਰਣਜੀਤ ਸਿੰਘ ਜਦੋਂ ਆਪਦੇ ਨਿਵਾਸ ਸਥਾਨ ਤੋਂ ਨਿਕਲਦੇ ਸੀਗੇ, ਜਿੱਧਰ ਵੀ ਜਾਂਦੇ ਸੀ ਤਾਂ ਲੋਕਾਂ ਦਾ ਲੱਖਾਂ ਦੇ ਵਿੱਚ ਇਕੱਠ ਹੋ ਜਾਂਦਾ। ਤੇ ਰਣਜੀਤ ਸਿੰਘ ਉਸੇ ਤਰ੍ਹਾਂ ਹੀ ਫਿਰ ਉਹ ਕਹਿੰਦੇ ਵੀ ਦੋਨੋਂ ਮੁੱਠੀਆਂ ਦੇ ਨਾਲ ਸੋਨੇ ਦੀਆਂ ਮੋਹਰਾਂ ਦੀ ਵਰਖਾ ਕਰਦਾ ਆਉਂਦਾ ਸੀਗਾ, ਜਿੱਧਰ ਦੀ ਵੀ ਲੰਘਦਾ ਸੀਗਾ। ਇਸ ਤਰ੍ਹਾਂ ਅੰਬਾਨੀ ਦੇ ਵਿਆਹ ਦੇ ਮੁਕਾਬਲੇ ਮਹਾਰਾਜਾ ਰਣਜੀਤ ਸਿੰਘ ਦਾ ਉਹ 1837 ਦੇ ਵਿੱਚ ਕੀਤਾ ਹੋਇਆ ਵਿਆਹ ਆਪਦੇ ਪੋਤੇ ਦਾ, ਉਹ ਕਿਤੇ ਜ਼ਿਆਦਾ ਮਹਿੰਗਾ ਸੀਗਾ, ਉਹਦਾ ਕੋਈ ਤੋੜ ਨਹੀਂਗਾ। ਇਸ ਤਰ੍ਹਾਂ ਇਤਿਹਾਸ ਦੇ ਵਿੱਚ ਅੱਜ ਤੱਕ ਸਭ ਤੋਂ ਮਹਿੰਗਾ ਵਿਆਹ ਵੀ ਸਿੱਖਾਂ ਨੇ ਹੀ ਕੀਤਾ ਏ।
ਸੋ ਜੇਕਰ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰਿਓ, ਚੈਨਲ ਨੂੰ ਫੋਲੋ ਕਰਿਓ ਤੇ ਕਮੈਂਟ ਰਾਹੀਂ ਆਪਣੇ ਸੁਝਾਅ ਦਿੰਦੇ ਰਹੋ। ਧੰਨਵਾਦ ਜੀ।